ਜੁਲਾਈ ਦਾ ਮਹੀਨਾ ਏ, ਸੂਰਜ ਆਪਣੀ ਤਪਸ ਵਹਾ ਰਿਹਾ ਏ। ਦੁਪਹਿਰ ਵੇਲੇ ਸਾਰੇ ਪਾਸੇ ਚੁੱਪ ਛਾਈ ਹੋਈ ਏ, ਲੇਕਿਨ ਇਸ ਸ਼ਾਂਤੀ ਨੂੰ ਤੋੜਦਿਆਂ ਇੱਕ ਬਿਜਲੀ ਵਰਗੀ ਤੇਜ਼ ਆਵਾਜ਼ ਥਾਣੇ ਦੇ ਵਿੱਚੋਂ ਬਾਹਰ ਆਈ। ਇੱਕ ਜ਼ੋਰਦਾਰ ਥੱਪੜ ਇੱਕ ਨਿਹੰਗ ਸਿੰਘ ਦੀ ਗੱਲ੍ਹ ਤੇ ਰੱਖਿਆ ਗਿਆ। ਇਹ ਨਿਹੰਗ ਸਿੰਘ ਕੋਈ ਆਮ ਇਨਸਾਨ ਨਹੀਂ ਹੈ, ਕੋਈ ਆਮ ਨਿਹੰਗ ਨਹੀਂ ਹੈ। ਉੱਚੇ ਲੰਬੇ ਕੱਦ ਦਾ ਮਾਲਕ, ਲੰਬੇ ਤਕੜੇ ਸਰੀਰ ਵਾਲਾ ਅਚਾਨਕ ਹੀ ਆਪਣੇ ਗਲ ਨੂੰ ਸਹੀ ਕਰਦਾ ਹੈ, ਮੂੰਹ ਨੂੰ ਘੁਮਾਉਂਦਾ ਹੈ, ਇਹ ਦੇਖਣ ਲਈ ਵੀ ਸਾਹਮਣੇ ਕਿਹੜਾ ਨਲਾਇਕ ਬੇਦਿਮਾਗ ਹੈ ਜਿਸ ਨੇ ਉਸ ਦੇ ਥੱਪੜ ਮਾਰ ਦਿੱਤਾ। ਅਚਾਨਕ ਜਿਵੇਂ ਸਾਹਮਣੇ ਦੇਖਿਆ ਨਾ, ਤਾਂ ਸਾਹਮਣੇ ਕੋਈ ਹੋਰ ਨਹੀਂ, ਸਾਹਮਣੇ ਬਲਰਾਮ ਯਾਦਵ ਖੜਾ ਹੈ। ਕੋਈ ਆਮ ਇਨਸਾਨ ਨਹੀਂ, ਇਸ ਥਾਣੇ ਦਾ ਐਸਐਚਓ, ਜਿਸ ਨੇ ਨਿਹੰਗ ਸਿੰਘ ਦੀ ਗੱਲ੍ਹ ਤੇ ਬੇਵਜ੍ਹਾ ਥੱਪੜ ਜੜ ਦਿੱਤਾ। ਨਿਹੰਗ ਸਿੰਘ ਨੂੰ ਸ਼ੱਕ ਤਾਂ ਉਦੋਂ ਹੀ ਹੋ ਗਿਆ ਸੀ, ਜਿਵੇਂ ਉਹ ਅੰਦਰ ਆਇਆ ਤਾਂ ਗੇਟ ਤੇ ਖੜੇ ਕਾਂਸਟੇਬਲ ਬਲਾ ਨੇ ਉਸ ਦੇ ਗਲ ਦੇ ਨਾਲ ਚੰਗਾ ਵਿਵਹਾਰ ਨਹੀਂ ਕੀਤਾ। ਸ਼ਿਕਾਇਤ ਕਰਨ ਦੇ ਲਈ ਜਿਵੇਂ ਐਸਐਚਓ ਸਾਹਿਬ ਦੇ ਕੋਲ ਗਿਆ, ਐਸਐਚਓ ਸਾਹਿਬ, ਤੁਹਾਡੇ ਕਾਂਸਟੇਬਲ ਮੇਰੀ ਸਿੱਖੀ ਦਾ ਮਜ਼ਾਕ ਉਡਾ ਰਹੇ ਹਨ, ਕਹਿੰਦੇ ਹਨ ਕਿ ਆਹ ਨੀਲੇ ਰੰਗ ਦਾ ਘੜਾ ਜੋ ਸਿਰ ਤੇ ਰੱਖਿਆ ਹੈ, ਇਸ ਨੂੰ ਉਤਾਰ ਕੇ ਥਾਣੇ ਵਿੱਚ ਆਓ। ਭਲਾ ਮੈਂ ਪੰਜਾਬ ਦੇ ਵਿੱਚ ਆਪਣੀ ਧਰਤੀ ਤੇ ਬਣੇ ਥਾਣੇ ਦੇ ਵਿੱਚ ਇਸ ਨਿਹੰਗ ਸਿੰਘ ਵਾਲਾ ਬਾਣਾ ਪਾ ਕੇ ਨਹੀਂ ਆ ਸਕਦਾ, ਤਾਂ ਮੈਂ ਹੋਰ ਕਿੱਥੇ ਜਾਵਾਂਗਾ? ਅੱਗੋਂ ਯਾਦਵ ਸਾਹਿਬ ਨੇ ਵੀ ਕਿਸੇ ਦੀ ਵੀ ਨਹੀਂ ਸੁਣੀ। ਐਸਐਚਓ ਨੇ ਇੱਕ ਹੋਰ ਜ਼ੋਰਦਾਰ ਥੱਪੜ ਉਸ ਦੀ ਗੱਲ੍ਹ ਤੇ ਰੱਖ ਦਿੱਤਾ। ਸਾਰੇ ਹੈਰਾਨ ਸਨ, ਸਭ ਸੁੰਨ ਹੋ ਚੁੱਕੇ ਸਨ। ਜੋ ਪਿੰਡ ਵਾਲੇ ਨਿਆਂ ਦੀ ਉਮੀਦ ਦੇ ਵਿੱਚ ਗੇਟ ਤੇ ਖੜੇ ਸਨ, ਉਹਨਾਂ ਦੀ ਵੀ ਉਮੀਦ ਟੁੱਟ ਚੁੱਕੀ ਹੈ। ਨਿਹੰਗ ਸਿੰਘ ਦੀ ਗੱਲ੍ਹ ਤੇ ਵੱਜਾ ਥੱਪੜ ਉਹਨਾਂ ਨੂੰ ਆਪਣੀ ਗੱਲ੍ਹਾਂ ਤੇ ਮਹਿਸੂਸ ਹੋ ਰਿਹਾ ਸੀ, ਲੇਕਿਨ ਕੋਈ ਕੁਝ ਨਹੀਂ ਕਰ ਸਕਦਾ ਸੀ। ਸਭ ਜਾਣਦੇ ਹਨ ਐਸਐਚਓ ਬਹੁਤ ਕਮੀਨਾ ਹੈ। ਪਹਿਲਾਂ ਵੀ ਇਸ ਦੀ ਕਈ ਤਰ੍ਹਾਂ ਸਿੱਖਾਂ ਦੇ ਨਾਲ ਮਤਭੇਦ ਕੀਤੇ ਹਨ। ਪੰਜਾਬ ਦੀ ਜ਼ਮੀਨ ਤੇ ਰਹਿ ਕੇ ਸਿੱਖਾਂ ਦੇ ਵਿਰੁੱਧ ਬੋਲਦਾ ਹੈ, ਪੰਜਾਬ ਦੀ ਜ਼ਮੀਨ ਤੇ ਰਹਿ ਕੇ ਇੰਨਾ ਭੇਦਭਾਵ ਕਰਦਾ ਹੈ। ਅਚਾਨਕ ਹੀ ਨਿਹੰਗ ਸਿੰਘ ਬੋਲ ਉੱਠਦੇ ਹਨ, ਭਲਾ ਮੇਰੇ ਕਿਸ ਗੱਲ ਤੋਂ ਮਾਰਿਆ ਹੈ? ਮੈਂ ਇੱਥੇ ਕਿਹੜਾ ਗੁਨਾਹ ਕੀਤਾ ਹੈ? ਮੈਂ ਵੀ ਪੜ੍ਹਿਆ ਲਿਖਿਆ ਨੌਜਵਾਨ ਹਾਂ, ਲੇਕਿਨ ਜੋ ਤੁਸੀਂ ਕਰ ਰਹੇ ਹੋ ਇਹ ਬਿਲਕੁਲ ਠੀਕ ਨਹੀਂ ਹੈ। ਐਸਐਚਓ ਨੇ ਤੁਰੰਤ ਨਿਹੰਗ ਸਿੰਘ ਨੂੰ ਪਕੜਿਆ, ਥੱਲੇ ਜ਼ਮੀਨ ਤੇ ਪਕੜ ਕੇ ਘਸੀਟਿਆ ਜਾ ਰਿਹਾ ਹੈ। ਜਿਵੇਂ ਥਾਣੇ ਦੇ ਅੰਦਰਲੇ ਹਿੱਸੇ ਵਿੱਚ ਲਿਜਾ ਕੇ ਨਿਹੰਗ ਸਿੰਘ ਜ਼ਮੀਨ ਤੇ ਪਏ ਹੋਏ ਜਿਵੇਂ ਆਪਣੇ ਆਪ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ, ਬਸ ਥੋੜ੍ਹੀ ਦੇਰ ਹੋਰ, ਥੋੜ੍ਹਾ ਸਬਰ ਹੋਰ, ਇਸ ਐਸਐਚਓ ਦੀ ਅੱਜ ਆ ਲੱਗੀ ਹੈ। ਐਸਐਚਓ ਨਹੀਂ ਜਾਣਦਾ ਵੀ ਜਿਸ ਨਾਲ ਉਹ ਦੁਰਵਿਵਹਾਰ ਕਰ ਰਿਹਾ ਹੈ, ਜਿਸ ਨੂੰ ਆਮ ਨਿਹੰਗ, ਆਮ ਗੁਰਸਿੱਖ ਸਮਝ ਕੇ ਉਹ ਇਸ ਤਰ੍ਹਾਂ ਬੇਇੱਜ਼ਤ ਕਰ ਰਿਹਾ ਹੈ, ਉਹ ਆਮ ਨਹੀਂ, ਉਹ ਸ਼ਹਿਰ ਦਾ ਐਸਪੀ ਸਾਹਿਬ ਹੈ, ਐਸਪੀ ਫਤਿਹ ਸਿੰਘ। ਜਿਵੇਂ ਫਤਿਹ ਸਿੰਘ ਨੂੰ ਪਤਾ ਲੱਗਿਆ ਵੀ ਐਸਐਚਓ ਇੱਥੇ ਬਹੁਤ ਗਲਤੀਆਂ ਕਰਦਾ ਹੈ, ਐਸਐਚਓ ਠੀਕ ਨਹੀਂ ਹੈ, ਤੁਰੰਤ ਇੱਥੇ ਨਿਹੰਗ ਸਿੰਘ ਦੇ ਭੇਸ ਵਿੱਚ ਉਸ ਦੀ ਪਰਖ ਲੈਣ ਦੇ ਲਈ, ਉਹਨਾਂ ਦੀ ਸ਼ਿਕਾਇਤਾਂ ਦਾ ਨਿਵਾਰਨ ਕਰਨ ਦੇ ਲਈ ਇੱਥੇ ਆਇਆ। ਲੇਕਿਨ ਆਉਂਦੇ ਸਾਰ ਜੋ ਨਜ਼ਾਰਾ ਉਸ ਦੀਆਂ ਅੱਖਾਂ ਦੇ ਸਾਹਮਣੇ ਹੈ, ਉਸ ਨੂੰ ਦੇਖ ਕੇ ਵੀ ਅਣਦੇਖਾ ਨਹੀਂ ਕੀਤਾ ਜਾ ਸਕਦਾ। ਦੇਖਦੇ ਸਾਰ ਐਸਪੀ ਸਾਹਿਬ ਨੂੰ ਇੱਕਦਮ ਗੁੱਸਾ ਚੜਿਆ ਵੀ ਇਹ ਮੈਨੂੰ ਜ਼ਮੀਨ ਤੇ ਕਿਸ ਗੱਲੋਂ ਡਰਿਆ ਹੈ, ਲੇਕਿਨ ਨਹੀਂ, ਅਜੇ ਥੋੜਾ ਹੋਰ ਜ਼ੁਲਮ ਸਹਿਣਾ ਬਾਕੀ ਹੈ। ਸ਼ਾਇਦ ਐਸਐਚਓ ਦੇ ਬਾਰੇ ਥੋੜੇ ਹੋਰ ਸਬੂਤ ਉਹਨਾਂ ਨੂੰ ਚਾਹੀਦੇ ਹਨ। ਜਿਵੇਂ ਹੀ SHO ਬੋਲਣ ਲੱਗਿਆ ਤਾਂ ਆਰਾਮ ਦੇ ਨਾਲ ਐਸਪੀ ਸਾਹਿਬ ਜ਼ਮੀਨ ਤੇ ਬੈਠੇ ਸੁਣ ਰਹੇ ਹਨ ਕਿ ਆਖਰਕਾਰ ਕੀ ਬੋਲਦਾ ਹੋਇਆ। ਸੁਣਿਆ ਤਾਂ ਸਹੀ ਹੈ, ਇਸ ਵਿੱਚ ਕੀ ਹੈ, ਮੇਰੇ ਨਾਲ ਇੰਨਾ ਦੁਰਵਿਵਹਾਰ ਕਰ ਕਿਉਂ ਰਿਹਾ ਹੈ, ਇਸ ਦੇ ਪਿੱਛੇ ਦੀ ਵਜ੍ਹਾ ਜਾਣਨੀ ਚਾਹੀਦੀ ਹੈ। ਐਸਪੀ ਸਾਹਿਬ ਨੇ SHO ਦੀ ਗੱਲਾਂ ਦੇ ਵਿਚਾਲੇ ਕੱਢਦੇ ਰੋਕਿਆ ਨਹੀਂ, ਪਹਿਲਾਂ ਮੈਨੂੰ ਦੇ ਦੱਸੋ ਤੁਸੀਂ ਮੇਰੇ ਨਾਲ ਇੰਜ ਕਿਉਂ ਕਰ ਰਹੇ ਹੋ, ਮੈਂ ਆਖਰਕਾਰ ਕੀਤਾ ਕੀ ਹੈ, ਮੈਂ ਤਾਂ ਇੱਥੇ ਬਸ ਆਪਣੀ ਫਰਿਆਦ ਦੱਸਣ ਦੇ ਲਈ ਆਇਆ ਸੀ। ਅੱਗੋਂ SHO ਨਹੀਂ ਬੋਲਦਾ, ਲੇਕਿਨ ਨਾਲ ਖੜਾ ਕਾਂਸਟੇਬਲ ਜੋ ਆਪ ਪੰਜਾਬੀ ਹੈ, ਪੰਜਾਬ ਦੀ ਧਰਤੀ ਤੋਂ ਹੈ, ਲੇਕਿਨ ਬੋਲਦਾ ਹੈ, ਓਏ ਕਿੱਧਰ ਕਿਹੜੇ ਮੂੰਹ ਨਾਲ ਫਰਿਆਦ ਲੈ ਕੇ ਆਇਆ ਹੈ, ਚਾਰ ਰੁਪਏ ਲੈ ਕੇ ਆਉਂਦਾ ਫਿਰ ਤਾਂ ਤੇਰੀ ਗੱਲ ਸੁਣਦੇ, ਇੱਥੇ ਸਿੱਧਾ ਮੂੰਹ ਚੁੱਕ ਕੇ ਆ ਗਿਆ, ਤੂੰ ਜਾਣਦਾ ਨਹੀਂ ਐਸਪੀ ਸਾਹਿਬ ਕਿੰਨੇ ਸਖਤ ਹਨ, ਤੁਹਾਡੇ ਵਰਗੇ ਭਿੱਖ ਮੰਗਿਆਂ ਦੀ ਜੋ ਕਿ ਨੀਲਾ ਬਾਣਾ ਪਾ ਕੇ ਕਿਤੇ ਵੀ ਵੜ ਜਾਂਦੇ ਹਨ, ਅਸੀਂ ਉਹਨਾਂ ਵਿੱਚੋਂ ਨਹੀਂ ਜੋ ਤੁਹਾਡੇ ਤੋਂ ਡਰਦੇ ਹਾਂ, ਤੁਹਾਡੀ ਵਰਦੀ ਨਾਲੋਂ ਸਾਡੀ ਵਰਦੀ ਤਕੜੀ ਹੈ, ਨਾਲੇ ਤੁਸੀਂ ਤਾਂ ਕਹਿੰਦੇ ਹੋ ਤੁਸੀਂ ਗੁਰੂ ਦੀ ਫੌਜ ਹੋ, ਅਕਾਲ ਦੀ ਫੌਜ ਹੋ, ਅੱਜ ਅਕਾਲ ਪੁਰਖ ਸਾਡੇ ਇੱਥੇ ਫਰਿਆਦ ਲੈ ਕੇ ਆ ਗਿਆ, ਉਹ ਸ਼ਰਮ ਨਹੀਂ ਆਉਂਦੀ ਤੁਹਾਨੂੰ, ਡੁੱਬ ਕੇ ਮਰ ਜਾ, ਆਪਣਾ ਆਪ ਕਰ, ਇੱਥੇ ਅਮੀਰ ਲੋਕਾਂ ਦੀ ਫਰਿਆਦ ਸੁਣੀ ਜਾਂਦੀ ਹੈ, ਜੇਕਰ ਚਾਰ ਪੈਸੇ ਜੇਬ ਵਿੱਚ ਹਨ ਤਾਂ ਆ ਜਾ, ਨਹੀਂ ਤਾਂ ਚਲਾ ਜਾ। ਇੱਥੋਂ ਐਸਪੀ ਸਾਹਿਬ ਸਾਰਾ ਕੁਝ ਸੁਣ ਰਹੇ ਹਨ। ਇੱਕ ਦਿਨ ਅਚਾਨਕ ਜਿਵੇਂ ਬੋਲਣ ਲੱਗਦੇ ਹਨ, ਐਨੇ ਵਿਚਕਾਰ ਇੱਕ ਬੰਦਾ ਥਾਣੇ ਦੇ ਵਿੱਚ ਆ ਜਾਂਦਾ ਹੋਏ ਅਚਾਨਕ ਹੀ ਥਾਣੇਦਾਰ ਨੂੰ ਬੋਲਣ ਲੱਗਦਾ ਹੈ, ਸਾਹਿਬ ਕੁਝ ਗੁੰਡੇ ਮੇਰੀ ਭੈਣ ਨੂੰ ਛੇੜ ਰਹੇ ਹਨ, ਮੈਂ ਪਹਿਲਾਂ ਵੀ ਦੋ ਵਾਰ ਇੱਥੇ ਆਇਆ ਸੀ, ਤੁਹਾਡੇ ਅੱਗੇ ਫਰਿਆਦ ਕਰਕੇ ਗਿਆ ਸੀ, ਲੇਕਿਨ ਕੋਈ ਵੀ ਹੱਲ ਨਹੀਂ ਨਿਕਲਿਆ, ਮੇਰੀ ਭੈਣ ਦਾ ਕਾਲਜ ਜਾਣਾ ਦੁੱਭਰ ਹੋਇਆ ਪਿਆ ਹੈ, ਸਾਹਿਬ ਸਾਡੀ ਸਮੱਸਿਆ ਦਾ ਹੱਲ ਕਰੋ, ਨਹੀਂ ਤਾਂ ਮੇਰੀ ਭੈਣ ਨਵਨੀਤ ਕੌਰ ਕਦੇ ਕਾਲਜ ਨਹੀਂ ਜਾ ਪਾਵੇਗੀ। ਜਿਵੇਂ ਹੀ ਕੌਰ ਸ਼ਬਦ ਸੁਣਿਆ SHO ਦੀ ਟੋਨ ਬਦਲ ਗਈ, ਤੈਨੂੰ ਪਹਿਲਾਂ ਕਿੰਨੀ ਵਾਰ ਕਿਹਾ ਹੈ ਇੱਥੇ ਵੀ ਮੂੰਹ ਚੱਕ ਕੇ ਨਾ ਆਇਆ ਕਰ, ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਸਾਨੂੰ ਪਰੇਸ਼ਾਨ ਕਰਦਾ ਹੈ, ਤੈਨੂੰ ਨਹੀਂ ਪਤਾ ਕੱਲ ਐਮਐਲਏ ਸਾਹਿਬ ਦੇ ਘਰ ਚੋਰੀ ਹੋਈ ਹੈ, ਉਸ ਦੀ ਅਸੀਂ ਤਫਤੀਸ਼ ਕਰ ਰਹੇ ਹਾਂ, ਉਸ ਦੇ ਬਾਰੇ ਅਸੀਂ ਪਤਾ ਕਰ ਰਹੇ ਹਾਂ, ਇਹ ਤੇਰੇ ਵਰਗਿਆਂ ਵਾਸਤੇ ਸਾਡੇ ਕੋਲ ਸਮਾਂ ਨਹੀਂ, ਜਾ ਚਲਾ ਜਾ। ਇੱਥੋਂ ਅੱਗੇ ਕਾਂਸਟੇਬਲ ਉਸਦੇ ਕੰਨ ਵਿੱਚ ਆਖਦਾ ਹੈ ਵੀ ਲਿਆ ਵੀਹ ਹਜ਼ਾਰ ਰੁਪਈਆ, ਜੇ ਤੇਰੀ ਭੈਣ ਨੂੰ ਤੰਗ ਕਰੇਗਾ ਅਸੀਂ ਆਪ ਉਸ ਨੂੰ ਦੇਖ ਲਵਾਂਗੇ, SHO ਸਾਹਿਬ ਨੂੰ ਅਸੀਂ ਆਪੇ ਮਨਾ ਲਵਾਂਗੇ। ਜਿਵੇਂ ਉਹ ਗਰੀਬ ਗੁਰਸਿੱਖ ਬੋਲਿਆ ਵੀ ਜੇਕਰ ਮੇਰੇ ਕੋਲ ਵੀਹ ਹਜ਼ਾਰ ਹੁੰਦੇ ਤਾਂ ਮੇਰੇ ਕੋਲ ਇੰਨਾ ਹੀ ਪੈਸਾ ਹੁੰਦਾ ਤਾਂ ਤੁਹਾਡੀਆਂ ਮਿੰਨਤਾਂ ਕਿਉਂ ਕੱਢਣੀਆਂ ਸਨ, ਮੈਂ ਆਪੇ ਇਸ ਮਸਲੇ ਨੂੰ ਸੁਲਝਾ ਲੈਂਦਾ, ਮੈਂ ਤਕੜਾ ਨਹੀਂ ਹਾਂ, ਮਾੜਾ ਹਾਂ, ਤਾਂ ਹੀ ਕਰਕੇ ਮੈਂ ਇੱਥੇ ਆਇਆ ਹਾਂ ਵੀ ਤੁਸੀਂ ਇਨਸਾਫ ਦਿਓਗੇ, ਲੇਕਿਨ ਤੁਸੀਂ ਤਾਂ ਆਪ ਇੱਥੇ ਇਨਸਾਫ ਦੀ ਰਾਖਿਆਂ ਦੀ ਵਰਦੀ 'ਚ ਤੁਸੀਂ ਆਪ ਲੋਕਾਂ ਨੂੰ ਲੁੱਟ ਕੇ ਖਾਣ ਦੀਆਂ ਕੋਸ਼ਿਸ਼ਾਂ ਕਰ ਰਹੇ ਹੋ, ਸਿਰਫ ਇਸ ਵਾਸਤੇ ਵੀ ਅਸੀਂ ਸਿੱਖ ਹਾਂ, ਤੁਸੀਂ ਦੂਜੇ ਧਰਮ ਦੇ ਨਹੀਂ, ਬਿਲਕੁਲ ਗਲਤ ਹੈ। ਇਹ ਸਾਰਾ ਕੁਝ ਐਸਪੀ ਫਤਿਹ ਸਿੰਘ ਜ਼ਮੀਨ ਤੇ ਪਿਆ ਸੁਣ ਰਿਹਾ ਸੀ। ਅਚਾਨਕ ਹੀ ਬੋਲਣਾ ਚਾਹੁੰਦਾ ਸੀ, ਅਚਾਨਕ ਹੀ ਇਹਨਾਂ ਸਾਰਿਆਂ ਦੇ ਮੂੰਹ ਚੋਂ ਇੱਕ ਇੱਕ ਕਰਕੇ ਕਈ ਥੱਪੜ ਮਾਰਨੇ ਚਾਹੁੰਦਾ ਹੈ, ਸਾਰਿਆਂ ਦੇ ਮੂੰਹ ਤੇ ਜੋ ਕਿ ਪਕੌੜਾ ਬਣਾਉਣਾ ਚਾਹੁੰਦਾ ਹੈ, ਲੇਕਿਨ ਨਹੀਂ, ਆਪਣੀਆਂ ਭਾਵਨਾਵਾਂ ਤੇ ਕਾਬੂ ਰੱਖਦਾ ਹੈ। ਅੱਗੋਂ SHO ਸਾਹਿਬ ਨੂੰ ਕਹਿੰਦਾ, ਸਾਹਿਬ ਮਦਦ ਕਰ ਦੋ ਨਾ ਗਰੀਬ, ਇੱਕ ਵਾਰ ਉਹਨਾਂ ਨੂੰ ਫੋਨ ਕਰ ਦਿਓ ਤਾਂ ਇੱਕ ਵਾਰ ਉਹਨਾਂ ਨੂੰ ਥਾਣੇ ਵਿੱਚ ਬੁਲਾ ਲਓ, ਸ਼ਾਇਦ ਅੱਗੇ ਕਦੇ ਵਿਚਾਰੇ ਦੀ ਭੈਣ ਦੇ ਨਾਲ ਐਦਾਂ ਨਾ ਕਰਨਗੇ। ਲੇਕਿਨ SHO ਗੁੱਸੇ ਦੇ ਵਿੱਚ ਆ ਜਾਂਦਾ ਹੈ, ਹੁਣ ਤੂੰ ਦੋ ਕੌੜੀ ਦਾ ਨਿਹੰਗ, ਮੈਨੂੰ ਦੱਸੇਂਗਾ ਕਿ ਮੈਂ ਕੀ ਕਰਨਾ ਹੈ? ਮੈਨੂੰ ਸਿਖਾਵੇਂਗਾ ਮੈਨੂੰ ਡਿਊਟੀ ਕਿਵੇਂ ਕਰਨੀ ਹੈ, ਕਿ ਕਿੰਨਾਂ ਨੂੰ ਮੈਂ ਫੋਨ ਕਰਨਾ ਹੈ, ਕਿੰਨਾਂ ਨੂੰ ਨਹੀਂ, ਕਿੰਨਾਂ ਨੂੰ ਮੈਂ ਥਾਣੇ ਬੁਲਾਉਣਾ ਹੈ ਤੇ ਕਿੰਨਾਂ ਨੂੰ ਸ਼ਹਿਰ ਦਾ? ਤੂੰ ਐਸਪੀ ਹੈ ਜਾਂ ਤੂੰ ਵੱਡਾ ਅਧਿਕਾਰੀ ਹੈ? ਦੱਸ ਮੈਨੂੰ ਸਹੀ ਅੱਜ ਜੋ ਫੈਸਲਾ। ਫਿਰ ਚੱਲ ਇੰਜ ਕਰ, ਦੇਖਦੇ ਹਾਂ ਅੱਜ ਤੇਰੀ ਤਾਕਤ। ਅੱਜ ਸਾਰੀ ਰਾਤ ਤੂੰ ਇਸ ਲੋਕਅਪ ਦੇ ਵਿੱਚ ਰਹੇਂਗਾ। ਜੇਕਰ ਪਿਓ ਦਾ ਪਿੱਤ ਹੈ ਤਾਂ ਤੇਰੇ ਦਮ ਥੋੜਾ ਵੀ ਹੈ, ਥੋੜਾ ਬਹੁਤ ਵੀ ਤੇਰਾ ਜਿਗਰਾ ਹੈ ਤਾਂ ਨਿਕਲ ਕੇ ਦਿਖਾ ਇਸ ਲੋਕਅਪ ਦੇ ਵਿੱਚੋਂ। ਅੱਜ ਦੇਖ ਲੈਂਦੇ ਹਾਂ ਤੇਰਾ ਰੱਬ ਵੱਡਾ ਹੈ ਜਾਂ ਫਿਰ ਜਾਂ। ਇੰਨਾ ਕਹਿ ਕੇ ਉਹ ਨਿਹੰਗ ਨੂੰ SHO ਤੁਰੰਤ ਥਾਣੇ ਦੇ ਵਿੱਚ ਬੰਦ ਕਰ ਦਿੰਦਾ ਹੈ। ਸ਼ਾਮ ਢਲ ਜਾਂਦੀ ਹੈ। ਨਿਹੰਗ ਸਿੰਘ ਉਸ ਲੋਕਅਪ ਦੇ ਵਿੱਚ ਬੰਦ ਹੈ। ਹਨੇਰੇ ਦੀ ਚਾਦਰ ਹੌਲੀ-ਹੌਲੀ ਥਾਣੇ ਤੋਂ ਉਤਰਨ ਲੱਗਦੀ ਹੈ। ਜੁਲਾਈ ਦੀ ਗਰਮੀ ਦੇ ਨਾਲ ਸਰੀਰ ਪੂਰੀ ਤਰ੍ਹਾਂ ਨਿਢਾਲ ਹੋ ਚੁੱਕਿਆ ਸੀ। ਬਿਜਲੀ ਦੀਆਂ ਟਿਊਬਾਂ ਲਾਈਟਾਂ ਟਿਮਟਿਮਾ ਰਹੀਆਂ ਸਨ, ਜਿਵੇਂ ਥਾਣੇ ਦੀ ਆਤਮਾ ਖੁਦ ਥੱਕ ਚੁੱਕੀ ਹੋਵੇ। ਨਿਹੰਗ ਸਿੰਘ ਯਾਨੀ ਐਸਪੀ ਫਤਿਹ ਸਿੰਘ ਨੂੰ ਇੱਕ ਕੋਨੇ ਦੀ ਕੋਠੜੀ ਦੇ ਵਿੱਚ ਬੰਦ ਕਰ ਦਿੱਤਾ ਗਿਆ ਸੀ। ਲੱਕੜ ਦੀ ਪੁਰਾਣੀ ਮੇਜ਼, ਇੱਕ ਟੁੱਟੀ ਚਟਾਈ ਅਤੇ ਬਦਬੂਦਾਰ ਕਮਰਾ, ਇਹ ਹੁਣ ਉਸ ਰਾਤ ਦਾ ਟਿਕਾਣਾ ਸੀ। ਉਸ ਦੇ ਸਰੀਰ ਤੇ ਲਾਠੀ ਦੇ ਨਿਸ਼ਾਨ ਜੋ ਉਹਨਾਂ ਦੇ ਅੰਦਰ ਤੱਕ ਮਾਰੇ ਸਨ ਹੁਣ ਵੀ ਸਨ, ਪਰ ਉਸ ਦੀਆਂ ਅੱਖਾਂ ਵਿੱਚ ਹੁਣ ਵੀ ਅੱਗ ਸੀ, ਕਿਉਂਕਿ ਉਹ ਇੱਥੇ ਹਾਰ ਮੰਨਣ ਨਹੀਂ, ਇਤਿਹਾਸ ਲਿਖਣ ਆਏ ਸੀ। ਹੌਲੀ-ਹੌਲੀ ਥਾਣੇ ਦੇ ਵਿੱਚ ਹਲਚਲ ਘੱਟ ਹੋਣ ਲੱਗੀ। ਜ਼ਿਆਦਾਤਰ ਸਿਪਾਹੀ ਆਪੋ ਆਪਣੇ ਕੰਮਾਂ ਵਿੱਚ ਲੱਗ ਗਏ। ਕੁਝ ਮੋਬਾਈਲ ਦੇ ਵਿੱਚ ਵੀਡੀਓ ਦੇਖਣ ਲੱਗ ਗਏ, ਕੁਝ ਤਾਸ਼ ਖੇਡਦੇ ਦਿਖੇ ਅਤੇ ਕੁਝ ਅੰਦਰ ਦੇ ਕਮਰੇ ਵਿੱਚ ਬੰਦ ਹੋ ਗਏ, ਜਿੱਥੇ ਅਸਲੀ ਖੇਡ ਚੱਲ ਰਹੀ ਸੀ। ਐਸਪੀ ਫਤਿਹ ਸਿੰਘ ਨੇ ਚੁੱਪਚਾਪ ਆਪਣੇ ਕਮਰ ਕਸੇ ਵਿੱਚੋਂ ਇੱਕ ਛੋਟੀ ਜਿਹੀ ਚੀਜ਼ ਕੱਢੀ, ਇੱਕ ਮਾਈਕਰੋ ਕੈਮਰਾ। ਇਹ ਉਹੀ ਕੈਮਰਾ ਸੀ ਜਿਸ ਨੂੰ ਉਸਨੇ ਆਪਣੇ ਥਾਣੇ ਦੇ ਅੰਦਰ ਲੁਕਾ ਕੇ ਰੱਖਿਆ ਸੀ ਅਤੇ ਜੋ ਹੁਣ ਤੱਕ ਹਰ ਸੱਟ, ਹਰ ਗੱਲ ਦਾ, ਹਰ ਸੌਦਾ ਅਤੇ ਹਰ ਥਾਣੇਦਾਰ ਬਲਰਾਮ ਸਿੰਘ ਜੋ ਕਿ ਸਿੱਖਾਂ ਪ੍ਰਤੀ ਨਫ਼ਰਤ ਭਰੇ ਸ਼ਬਦ ਬਿਲਕੁਲ ਰਿਕਾਰਡ ਕਰ ਰਿਹਾ ਸੀ। ਉਹੀ ਦੀਵਾਰ ਦੇ ਪਾਰੋਂ ਕੁਝ ਆਵਾਜ਼ਾਂ ਆਉਣ ਲੱਗੀਆਂ। ਉਹ ਹੌਲੀ ਜਿਹੀ ਆਪਣੀ ਬੈਂਚ ਤੋਂ ਉੱਠਿਆ, ਦਰਵਾਜ਼ੇ ਦੀ ਦੀਵਾਰ ਨਾਲ ਕੰਨ ਲਗਾਇਆ। ਆਵਾਜ਼ਾਂ ਸੁਣਾ ਸਾਫ਼ ਸੁਣਾਈ ਦੇ ਰਹੀਆਂ ਸਨ। ਵਿਧਾਇਕ ਜੀ ਦਾ ਫੋਨ ਆਇਆ, ਇਸ ਕੁੜੀ ਦੇ ਕੇਸ ਨੂੰ ਦਬਾ ਦਿਓ, ਮੁੰਡਾ ਤਾਂ ਆਪਣਾ ਹੈ, ਦਾਰੂ ਅਤੇ ਇੱਕ ਲਿਫਾਫਾ ਆਇਆ ਹੈ ਉਸ ਦੇ ਬਦਲੇ। ਉਹ ਜ਼ਮੀਨ ਵਾਲਾ ਕੇਸ, ਸ਼ਰਮਾ ਜੀ ਤੋਂ ਪੈਸੇ ਮਿਲੇ ਹਨ, ਤਿੰਨ ਲੱਖ ਰੁਪਏ ਦਿੱਤੇ ਹਨ, ਅੱਧਾ ਉੱਪਰ ਜਾਏਗਾ, ਬਾਕੀ ਬਣ ਲਾਵਾਂਗੇ ਜਿਵੇਂ ਪਹਿਲਾਂ ਕਰਦੇ ਸੀ। ਨਾਲ ਹੀ ਬਲਰਾਮ ਯਾਦਵ ਦੀ ਆਵਾਜ਼ ਵਿੱਚ ਇੱਕ ਸਿੱਖ ਨੌਜਵਾਨ ਦੇ ਕੇਸ ਨੂੰ ਜਾਣ-ਬੁੱਝ ਕੇ ਖਰਾਬ ਕਰਨ ਦੀਆਂ ਗੱਲਾਂ ਵੀ ਹੋ ਰਹੀਆਂ ਸਨ। ਇਹਨਾਂ ਆਵਾਜ਼ਾਂ ਨੇ ਜਿਵੇਂ ਐਸਪੀ ਫਤਿਹ ਸਿੰਘ ਦੀਆਂ ਨਸਾਂ ਵਿੱਚ ਅੱਗ ਭਰ ਦਿੱਤੀ। ਉਸਨੇ ਕੈਮਰੇ ਨੂੰ ਦੀਵਾਰ ਦੀਆਂ ਦਰਾਰਾਂ ਵਿੱਚ ਟਿਕਾਇਆ ਅਤੇ ਪੂਰਾ ਸੰਵਾਦ ਰਿਕਾਰਡ ਕਰ ਲਿਆ। ਹੁਣ ਉਸਦੇ ਕੋਲ ਵੱਡੇ ਸਬੂਤ ਸਨ ਅਤੇ ਇੱਕ ਅੱਗ ਜੋ ਉਸਦੇ ਅੰਦਰ ਬਲ ਰਹੀ ਸੀ। ਰਾਤ ਦੇ ਦੋ ਵਜੇ ਹਨ। ਉਹ ਹੌਲੀ ਜਿਹੀ ਥਾਣੇ ਦੇ ਪਿਛਲੇ ਦਰਵਾਜ਼ੇ ਵੱਲ ਵੇਖਿਆ, ਜੋ ਕਿ ਅਕਸਰ ਬੰਦ ਰਹਿੰਦਾ ਸੀ। ਇੱਥੇ ਇੱਕ ਸਿਪਾਹੀ ਘਰਾੜੇ ਮਾਰ ਰਿਹਾ ਸੀ। ਐਸਪੀ ਫਤਿਹ ਸਿੰਘ ਨੇ ਕੈਮਰਾ ਵਾਪਸ ਆਪਣੇ ਥਾਣੇ ਵਿੱਚ ਲੁਕਾ ਲਿਆ ਅਤੇ ਅੱਖਾਂ ਬੰਦ ਕਰਕੇ, ਪਰ ਨੀਂਦ ਨੀਂਦ ਉਸਦੇ ਦੁਸ਼ਮਣ ਦੇ ਕੋਲ ਸੀ। ਸਵੇਰ ਹੁੰਦੇ ਹੀ ਇਹ ਵੀਡੀਓ ਸਿਰਫ ਇੱਕ ਰਿਕਾਰਡਿੰਗ ਨਹੀਂ ਰਹਿਣ ਵਾਲੀ ਸੀ, ਇਹ ਭੂਚਾਲ ਬਣ ਕੇ ਪੂਰੇ ਪੁਲਿਸ ਮਹਿਕਮੇ ਦੀ ਨੀਂਹ ਹਿਲਾ ਦੇਣ ਵਾਲੀ ਸੀ, ਕਿਉਂਕਿ ਅਗਲੀ ਸਵੇਰ ਸ਼ਾਇਦ ਥਾਣੇ ਦੇ ਵਿੱਚ ਅਕਾਲ ਪੁਰਖ ਨੇ ਪੂਰਾ ਮਹਿਕਮਾ ਆਉਣ ਵਾਲਾ ਸੀ ਅਤੇ ਉਦੋਂ ਹੀ ਪਤਾ ਲੱਗਦਾ ਵੀ ਨਿਹੰਗ ਸਿੰਘ ਕੌਣ ਹੈ ਅਤੇ ਬਾਕੀ ਸਭ ਕੀ ਹਨ। ਸਵੇਰ ਦੀਆਂ ਪਹਿਲੀਆਂ ਕਿਰਨਾਂ ਜੁਲਾਈ ਦੀ ਤਪਸ਼ ਅਤੇ ਥਾਣੇ ਦੀਆਂ ਦੀਵਾਰਾਂ ਤੇ ਟਕਰਾਈਆਂ ਸਨ, ਪਰ ਉਹ ਸਵੇਰੇ ਕੁਝ ਵੱਖਰੀ ਸੀ। ਵਾਤਾਵਰਣ ਦੇ ਵਿੱਚ ਅਜੀਬ ਜਿਹੀ ਬੇਚੈਨੀ ਘੁਲੀ ਸੀ, ਜਿਵੇਂ ਹਵਾ ਦੇ ਆਉਣ ਵਾਲੇ ਤੂਫਾਨ ਦੀ ਆਹਟ ਸੁਣ ਚੁੱਕੀ ਹੋਵੇ। ਥਾਣੇ ਦੇ ਗੇਟ ਤੇ ਅਚਾਨਕ ਇੱਕ ਇੱਕ ਕਰਕੇ ਸਫੇਦ ਗੱਡੀਆਂ ਦੀਆਂ ਕਤਾਰਾਂ ਲੱਗਣ ਲੱਗੀਆਂ। ਇੱਕ ਫਾਰਚੂਨਰ, ਫਿਰ ਇੱਕ ਸਰਕਾਰੀ ਅੰਬੈਸਡਰ ਅਤੇ ਫਿਰ ਦੋ ਜੀਪਾਂ ਜਿਸ ਤੇ ਲਿਖਿਆ ਸੀ ਐਸਪੀ ਜ਼ਿਲ੍ਹਾ ਪ੍ਰਸ਼ਾਸਨ। ਸਿਪਾਹੀ ਹਰਿੰਦਰ, ਜੋ ਰਾਤ ਭਰ ਸੁੱਤਾ ਨਹੀਂ, ਬਾਹਰ ਭੱਜਾ। ਕੀ ਹੋਇਆ ਸਾਹਿਬ? ਐਨੇ ਵੱਡੇ ਵੱਡੇ ਅਫਸਰ, ਕਿਸ ਦੀ ਰੇਡ ਹੈ? ਉਸ ਨੂੰ ਕੁਝ ਸਮਝ ਨਹੀਂ ਆਇਆ। ਗੁਰਵਿੰਦਰ ਵੀ ਪਿੱਛੇ ਆਇਆ, ਅੱਖਾਂ ਮਲਦਾ ਹੋਇਆ, ਅਤੇ ਉਸ ਨਿਹੰਗ ਨੇ ਤਾਂ ਕੁਝ ਨਹੀਂ ਕੀਤਾ। ਉਦੋਂ ਹੀ ਮੁਖੀ ਦੇ ਕੇਬਨ ਦਾ ਦਰਵਾਜ਼ਾ ਖੁੱਲਿਆ। ਅੰਦਰੋਂ ਨਿਕਲੇ ਆਈਜੀ ਜਸਵੀਰ ਸਿੰਘ, ਇਲਾਕੇ ਦੇ ਸਭ ਤੋਂ ਕੜਕ ਅਫਸਰ, ਸਭ ਤੋਂ ਤਾਕਤਵਰ ਅਫਸਰ। ਉਹਨਾਂ ਨੇ ਕੜਕ ਆਵਾਜ਼ ਵਿੱਚ ਕਿਹਾ, ਥਾਣੇ ਦੇ ਪੂਰੇ ਸਟਾਫ ਨੂੰ ਲਾਈਨ ਵਿੱਚ ਖੜਾ ਕੀਤਾ ਜਾਵੇ ਤੁਰੰਤ। ਹਰ ਪੁਲਿਸ ਮੁਲਾਜ਼ਮ ਜੋ ਕਿ ਸਤਬੱਧ ਸੀ। ਕੌਣ ਆਇਆ ਹੈ? ਕੌਣ ਆਇਆ ਹੈ? ਜੋ ਭੀੜ ਵਿੱਚੋਂ ਇੱਕ ਨਿਹੰਗ ਸਿੰਘ ਦੇ ਬਾਣੇ ਵਿੱਚ ਸਜੇ ਆਦਮੀ ਨੇ ਕਦਮ ਅੱਗੇ ਵਧਾਇਆ। ਕੱਪੜਾਂ ਦੀ ਮਾਰ ਨਾਲ ਝੁਕੀ ਕਮਰ ਕਸੀ ਸਿੱਧੀ ਹੋ ਚੁੱਕੀ ਸੀ। ਚਿਹਰੇ ਦੀ ਸਾਦਗੀ ਭਰੇ ਭਾਵ ਹੁਣ ਅਥਾਰਟੀ ਵਿੱਚ ਬਦਲ ਚੁੱਕਿਆ ਸੀ ਅਤੇ ਫਿਰ ਉਹ ਨੀਲਾ ਬਾਣਾ ਉੱਥੇ ਸਤਿਕਾਰ ਨਾਲ ਉਤਾਰਿਆ ਗਿਆ ਅਤੇ ਐਸਪੀ ਫਤਿਹ ਸਿੰਘ ਹਾਂ, ਉਸਨੇ ਦ੍ਰਿੜਤਾ ਨਾਲ ਕਿਹਾ, ਅਤੇ ਕੱਲ ਰਾਤ ਜੋ ਹੋਇਆ, ਇੱਕ ਇੱਕ ਤਸਵੀਰ, ਇੱਕ ਇੱਕ ਸ਼ਬਦ ਹੁਣ ਸਭ ਦੇ ਸਾਹਮਣੇ ਆਵੇਗਾ। ਸਭ ਦੇ ਜੋ ਕਿ ਚਿਹਰਿਆਂ ਦਾ ਰੰਗ ਉੱਡ ਗਿਆ, ਸਾਰੇ ਹੈਰਾਨ ਰਹਿ ਗਏ। ਹਰਿੰਦਰ, ਗੁਰਵਿੰਦਰ ਅਤੇ SHO ਬਲਰਾਮ ਯਾਦਵ ਬੁੱਤ ਬਣ ਕੇ ਖੜੇ ਸਨ। ਐਸਪੀ ਫਤਿਹ ਸਿੰਘ ਨੇ ਜੇਬ ਵਿੱਚੋਂ ਛੋਟਾ ਕੈਮਰਾ ਕੱਢਿਆ ਅਤੇ ਆਈਜੀ ਜਸਵੀਰ ਨੂੰ ਸੌਂਪ ਦਿੱਤਾ। ਰਿਕਾਰਡਿੰਗ ਚਾਲੂ ਕੀਤੀ ਗਈ। ਥਾਣੇ ਵਿੱਚ ਸੁੰਨਸਾਨ ਛਾ ਗਈ ਅਤੇ ਸਪੀਕਰ ਤੋਂ ਗੂੰਜਣ ਲੱਗੀ ਉਹ ਗੱਲਬਾਤ ਜਿਸ ਵਿੱਚ ਰਿਸ਼ਵਤ ਦੀਆਂ ਰਕਮਾਂ ਤੈਅ ਹੋ ਰਹੀਆਂ ਸਨ, ਰਾਜਨੀਤਿਕ ਦਬਾਵਾਂ ਦਾ ਜ਼ਿਕਰ ਸੀ ਅਤੇ ਖਾਸ ਕਰਕੇ ਬਲਰਾਮ ਯਾਦਵ ਤੇ ਸਿੱਖਾਂ ਪ੍ਰਤੀ ਨਿੱਜੀ ਨਫ਼ਰਤ ਭਰੇ ਬੋਲ ਅਤੇ ਇੱਕ ਸਿੱਖ ਨੌਜਵਾਨ ਦੇ ਕੇਸ ਨੂੰ ਜਾਣਬੁੱਝ ਕੇ ਵਿਗਾੜਨ ਦੀ ਸਾਜ਼ਿਸ਼। ਹੁਣ ਥਾਣੇ ਦਾ ਅਸਲੀ ਚਿਹਰਾ ਸਾਰਿਆਂ ਦੇ ਸਾਹਮਣੇ ਆ ਚੁੱਕਿਆ ਸੀ ਅਤੇ ਸਾਰਿਆਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਚੁੱਕੀ ਸੀ। ਆਈਜੀ ਜਸਵੀਰ ਨੇ ਉੱਥੇ ਖੜੇ ਖੜੇ ਹਰਵਿੰਦਰ, ਗੁਰਵਿੰਦਰ ਅਤੇ SHO ਬਲਰਾਮ ਯਾਦਵ ਨੂੰ ਤੁਰੰਤ ਸਸਪੈਂਡ ਕਰ ਦਿੱਤਾ ਗਿਆ ਕਿ ਪੁਰਾਣੇ ਥਾਣੇ ਦੇ ਵਿੱਚ ਜੋ ਤੁਸੀਂ ਕੀਤਾ ਅਤੇ ਉਸ ਦੀ ਪੂਰੀ ਜਾਂਚ ਹੋਵੇਗੀ, ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ। ਨਿਹੰਗ ਸਿੰਘ ਦੀ ਚੁੱਪੀ ਹੁਣ ਗੂੰਜ ਬਣ ਚੁੱਕੀ ਸੀ ਅਤੇ ਉਸ ਦਿਨ ਨੀਲੇ ਬਾਣੇ ਦੀ ਵਰਦੀ ਪਹਿਨ ਕੇ ਨਹੀਂ, ਬਲਕਿ ਉੱਥੇ ਵਰਦੀ ਉਤਾਰ ਕੇ ਨਿਆਂ ਦਵਾਇਆ। ਥਾਣੇ ਦੇ ਬਾਹਰ ਖੜੇ ਪਿੰਡ ਵਾਲਿਆਂ ਵਿੱਚੋਂ ਇੱਕ ਬਜ਼ੁਰਗ ਯਾਦਵ, ਜੋ ਬਲਰਾਮ ਯਾਦਵ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸੀ, ਬਿਲਕੁਲ ਉਲਟ ਸੀ, ਸਿਰਫ ਸਿੱਖਾਂ ਦਾ ਸਤਿਕਾਰ ਕਰਨ ਵਾਲਾ ਸੀ, ਉਹ ਫੁਸਫੁਸਾਇਆ, ਸੱਚਮੁੱਚ ਬਾਬਾ ਜੀ ਨੇ ਤਾਂ ਇਨਸਾਫ ਦਵਾ ਦਿੱਤਾ। ਉਹ ਬਲਰਾਮ ਤਾਂ ਸਾਡੇ ਯਾਦਵਾਂ ਦੀ ਕੌਮ ਨੂੰ ਬਦਨਾਮ ਕਰ ਰਿਹਾ ਹੈ। ਥਾਣੇ ਦੀਆਂ ਪਰਛਾਈਆਂ ਤੋਂ ਉੱਠੀ ਚਿੰਗਿਆਰੀ ਹੁਣ ਮਹਿਕਮੇ ਦੀ ਨੀਂਹ ਤੱਕ ਪਹੁੰਚ ਚੁੱਕੀ ਸੀ। ਪੂਰੇ ਜ਼ਿਲ੍ਹੇ ਦੇ ਵਿੱਚ ਇਹ ਖਬਰ ਅੱਗ ਵਾਂਗ ਫੈਲ ਗਈ। ਐਸਪੀ ਸਾਹਿਬ ਨਿਹੰਗ ਸਿੰਘ ਬਣ ਕੇ ਥਾਣੇ ਪਹੁੰਚ ਕੇ ਥੱਪੜ ਖਾ ਕੇ ਸੱਚਾਈ ਉਜਾਗਰ ਕੀਤੀ। ਲੋਕਲ ਨਿਊਜ਼ ਚੈਨਲਾਂ ਦੀਆਂ ਹੈਡਲਾਈਨਾਂ ਚੱਲੀਆਂ, ਨਿਹੰਗ ਨਹੀਂ ਬਹਾਦਰ ਨਿਕਲਿਆ ਐਸਪੀ ਫਤਿਹ ਸਿੰਘ ਦਾ ਸੈਟਿੰਗ ਆਪਰੇਸ਼ਨ। ਥਾਣੇ ਦੀਆਂ ਦੀਵਾਰਾਂ ਹੁਣ ਡਰ ਨਾਲ ਕੰਬ ਰਹੀਆਂ ਸਨ। ਉਹ ਹਰ ਫਾਈਲਾਂ ਵਿੱਚ ਜਿੱਥੇ ਕਿ ਪੈਸੇ ਲੈ ਕੇ ਇਹ ਸਾਰੇ ਕੇਸ ਨੂੰ ਦੱਬਿਆ ਗਿਆ, ਉਹ ਪਲਟੇ ਗਏ ਸਨ, ਹੁਣ ਜਾਂਚ ਦੇ ਘੇਰੇ ਵਿੱਚ ਸੀ। ਹਰ ਉਹ ਚਿਹਰਾ ਜੋ ਵਰਦੀ ਦੀ ਆੜ ਵਿੱਚ ਸੱਤਾ ਦਾ ਸੌਦਾ ਕਰ ਰਿਹਾ ਸੀ, ਅੱਜ ਨਿੱਜੀ ਨਫ਼ਰਤ ਫੈਲਾ ਰਿਹਾ ਸੀ, ਹੁਣ ਬੇਨਕਾਬ ਸੀ। ਐਸਪੀ ਫਤਿਹ ਸਿੰਘ ਇੱਕ ਵਾਰ ਫੇਰ ਆਪਣੀ ਅਸਲ ਵਰਦੀ ਵਿੱਚ ਸਨ। ਛਾਤੀ ਤੇ ਚਮਕਦੇ ਬੈਜ, ਮੱਥੇ ਤੇ ਹਲਕੀ ਪੱਟੀ ਤੇ ਥੱਪੜ ਦੀ ਚੋਟ ਦੀ ਯਾਦ ਸੀ। ਪੁਲਿਸ ਮਹਿਕਮੇ ਦਫ਼ਤਰ ਵਿੱਚ ਜਦੋਂ ਉਹਨਾਂ ਨੇ ਸਵਾਲ ਪੁੱਛਿਆ ਗਿਆ ਕਿ ਸਿੰਘ ਸਾਹਿਬ, ਸਭ ਕੁਝ ਠੀਕ ਹੈ, ਤੁਸੀਂ ਬਹੁਤ ਚੰਗਾ ਕੰਮ ਕੀਤਾ, ਲੇਕਿਨ ਤੁਸੀਂ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਕੇ ਇਹ ਸਭ ਕੀਤਾ ਕਿਉਂ? ਉਹਨਾਂ ਨੇ ਮੁਸਕਰਾ ਕੇ ਜਵਾਬ ਦਿੱਤਾ, ਕਿਉਂਕਿ ਜੇਕਰ ਪੁਲਿਸ ਖੁਦ ਗੂੰਗੀ ਬਹਿਰੀ ਬਣ ਜਾਵੇ ਅਤੇ ਨਿੱਜੀ ਨਫ਼ਰਤ ਦੇ ਆਧਾਰ ਤੇ ਕੰਮ ਕਰੇ, ਤਾਂ ਇਨਸਾਫ ਸਿਰਫ ਕਿਤਾਬਾਂ ਵਿੱਚ ਰਹਿ ਜਾਂਦਾ ਹੈ। ਮੈਂ ਕਿਤਾਬਾਂ ਦਾ ਨਹੀਂ, ਜ਼ਮੀਨ ਦਾ ਆਦਮੀ ਹਾਂ। ਇਸ ਘਟਨਾ ਤੋਂ ਬਾਅਦ ਇਲਾਕੇ ਦੇ ਸਾਰੇ ਮਹਿਕਮੇ ਵਿੱਚ ਇੱਕ ਲਹਿਰ ਚੱਲ ਪਈ। ਰਾਜ ਸਰਕਾਰ ਐਸਪੀ ਫਤਿਹ ਨੂੰ ਵਿਸ਼ੇਸ਼ ਸਨਮਾਨ ਨਾਲ ਨਿਵਾਜਿਆ। ਥਾਣੇ ਦੇ ਵਿੱਚ ਉਹਨਾਂ ਵੱਲੋਂ ਲਗਾਏ ਗਏ ਰਿਕਾਰਡਿੰਗ ਸਿਸਟਮਾਂ ਨੂੰ ਹੁਣ ਨਿਯਮਾਂ ਅਨੁਸਾਰ ਸਾਰੇ ਥਾਣਿਆਂ ਦੇ ਵਿੱਚ ਲਾਗੂ ਕਰ ਦਿੱਤਾ। ਪਰ ਸਭ ਤੋਂ ਵੱਡੀ ਜਿੱਤ ਉਹ ਸੀ ਜਨਤਾ ਦਾ ਵਿਸ਼ਵਾਸ। ਪਿੰਡ ਵਾਲੇ ਜੋ ਪਹਿਲਾਂ ਥਾਣੇ ਦੇ ਨਾਮ ਤੋਂ ਡਰਦੇ ਸਨ, ਹੁਣ ਕਹਿੰਦੇ ਕਿ ਜਿੱਥੇ ਫਤਿਹ ਸਿੰਘ ਵਰਗਾ ਅਫਸਰ ਹੋਵੇ, ਉੱਥੇ ਇਨਸਾਫ ਖੁਦ ਚੱਲ ਕੇ ਆਉਂਦਾ ਹੈ। ਹਾਂਜੀ ਸਾਧ ਸੰਗਤ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਹੋ ਜਿਹੇ ਅਫਸਰਾਂ ਬਾਰੇ ਅਤੇ ਇਹੋ ਜਿਹੇ SHO ਦੇ ਬਾਰੇ? ਅਤੇ ਆਪਣੇ ਵਿਚਾਰ ਜੋ ਹੈ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।